ਕਿਹੜੀਆਂ ਗੱਡੀਆਂ, ਕਿੰਨੀਆਂ ਗੱਡੀਆਂ ਤੇ?
ਦੇਖੋ, ਅੱਜ ਆਪਾਂ ਛੇ ਗੱਡੀਆਂ ਤੇ ਕੈਮਰੇ ਲਾਏ ਆ। ਉਹਦੇ 'ਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਨੇ ਸੰਸਥਾ ਵੱਲੋਂ ਸਪਾਂਸਰ ਕੀਤਾ ਹੈ ਤੇ ਬੇਸਿਕਲੀ ਇਹਦੇ 'ਚ ਇਹ ਹੈ ਕਿ ਜਦੋਂ ਆਪਾਂ ਇਹ ਜਦੋਂ ਇਹ ਡੈਸ਼ਬੋਰਡ ਤੇ ਲੱਗ ਜਾਣਗੇ, ਅੰਦਰ ਵੀ ਇਹਦਾ ਕੰਟਰੋਲ ਹੋਊਗਾ, ਬਟ ਡਿਊਰਿੰਗ the ਚਲਾਨਸ ਔਰ ਡਿਊਰਿੰਗ ਐਨੀਥਿੰਗ ਜਿਹੜੀ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜਾਊਗਾ। ਕੱਲ ਜੇ ਕੋਈ ਕਿਤੇ ਇਸ਼ੂ ਆਉਂਦਾ ਹੈਗਾ ਜਾਂ ਕੋਈ ਗੱਲਬਾਤ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ, ਤਾਂ ਉਸ ਚੀਜ਼ ਦਾ ਆਪਣੇ ਕੋਲ ਕਿਸੇ ਕੋਲ ਤਾਂ ਕੋਈ ਪ੍ਰੂਫ ਨਹੀਂ ਹੁੰਦਾ। ਹਰ ਵਾਰ ਤਾਂ ਕੋਈ ਪ੍ਰੋਪਰ ਵੀਡੀਓ ਨਹੀਂ ਬਣਾਉਂਦਾ ਹੁੰਦਾ। ਸੋ ਇਸ ਕਰਕੇ ਆਪਾਂ ਉਸ ਨੂੰ ਚੈੱਕ ਕਰਕੇ we can get to into it ਵੀ ਕਿਹਦੇ ਚ ਵੀ ਕੋਈ ਪ੍ਰੋਬਲਮ ਆਈ ਹੈ, ਕੋਈ ਸਕਫਲ ਹੋਈ ਹੈ, ਕੁਛ ਆਇਆ, ਉਹਦੇ ਨਤੀਜੇ ਤੇ ਪਹੁੰਚ ਸਕਦੇ ਹਾਂ ਆਪਾਂ।
ਕਹਿ ਸਕਦੇ ਹਾਂ ਜਿਵੇਂ ਲੋਕ ਵੀਡੀਓ ਬਣਾਉਂਦੇ ਸੀ, ਹੁਣ ਪੁਲਿਸ ਬਣਾਊਗੀ ਵੀਡੀਓ।
ਹਾਂ ਤੇ ਦੂਜਾ, ਜਦੋਂ ਇਹ ਬਣੂਗਾ, ਇਹ ਲੱਗਿਆ ਹੋਊਗਾ, ਤਾਂ ਉਹਦੇ ਨਾਲ ਥੋੜਾ ਦੋਨੋਂ ਪਾਸੇ ਹੀ ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ, they will also ਵੀ ਥੋੜਾ ਉਸ ਸਤਰਕ ਰਹਿਣਗੇ। ਤੇ ਰਿਕਾਰਡਿੰਗ ਦੇਖੋ ਇਹਦੀ ਹਫਤੇ ਦੀ ਹੈਗੀ ਹੈ ਐਂਡ ਉਦੋਂ ਤੱਕ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਇਸ਼ੂ ਆਇਆ ਕਿ ਨਹੀਂ ਆਇਆ, ਤੇ ਉਹਨੂੰ ਵਾਚ ਕਰਕੇ ਅਸੀਂ ਆਪਣੇ ਸੀਨੀਅਰ ਲੈਵਲ ਤੇ ਇਹਨੂੰ ਕਰਾਂਗੇ।
ਇਹ ਪੁਲਿਸ ਸੇਫਟੀ ਲਈ ਕੈਮਰੇ?
ਅਕਸਰ ਦੇਖਦੇ ਹਾਂ ਜਿਹੜੀ ਅ, ਗੱਡੀ ਵਗੈਰਾ ਕੋਈ ਪਰਚੇਜ਼ ਕਰਦਾ ਤੇ ਆਪਣੇ ਨਾਮ ਤੇ ਜਲਦੀ ਕਰਾਉਂਦਾ ਨਹੀਂ ਹੈ, ਉਹ ਸਰ ਚਲਾਨ ਕਰਨ ਦੇ
ਨਹੀਂ, ਬਿਲਕੁਲ। ਅਸੀਂ ਤਾਂ ਦੇਖੋ ਹੁਣ ਅਸੀਂ ਸ਼ੁਰੂ ਕੀਤਾ ਹੈਗਾ, ਅਸੀਂ ਪ੍ਰੋਸੈਸ ਦੇ ਪਿੱਛੇ ਅਸੀਂ ਆ ਜਿਹੜੇ ਤੁਹਾਡੇ ਨੰਬਰ ਪਲੇਟਸ ਵਾਲਾ ਇਸ਼ੂ ਆਇਆ ਹੈਗਾ, ਉਹ ਹੁਣ ਅਸੀਂ ਮੈਕਸਿਮਮ ਚਲਾਨ ਕੀਤੇ ਨੇ। ਤੁਸੀਂ ਦੇਖੋਗੇ ਸਾਡਾ ਫਿਗਰ ਦੱਸਾਂਗੇ। ਹੁਣ ਰੈਗੂਲਰ ਫੇਰ ਅਸੀਂ ਜਿਹੜਾ ਨੰਬ- ਅ, ਅ, ਜਿਹੜੀ ਇਹ ਵਹੀਕਲਸ ਤੇ ਨੰਬਰ ਪਲੇਟ ਆਪਣੀ ਨਹੀਂ ਲਵਾ ਰਹੇ, ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ, ਇਹਦਾ ਸਾਨੂੰ ਲੱਗਿਆ ਹੋਇਆ ਆਲਰੇਡੀ ਬਰੀਫ ਹੈ, ਅਸੀਂ ਇਹਨੂੰ ਰੈਗੂਲਰ ਮੋਨੀਟਰ ਕਰ ਰਹੇ ਹਾਂ।
ਸਰ, ਕਿੰਨੀਆਂ ਟੋਟਲ ਗੱਡੀਆਂ ਕਿੰਨੀਆਂ ਜਿਹੜੀਆਂ ਨੇ?
ਟੋਟਲ ਹੁਣ ਸਾਡੇ ਕੋਲ ਛੇ ਗੱਡੀਆਂ 'ਚ ਲੱਗੇ ਆ।
ਇਹ ਦਸ ਤੇ ਲਗਾਏ?
ਦਸ ਤੇ ਲਗਾਏ ਜਾਣ। Thank you.